ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ, ਕੀ ਹਾਲ ਚਾਲ ਆ? ਅਸੀਂ ਵੀ ਠੀਕ ਠਾਕ ਵਧੀਆ। ਤੇ ਅੱਜ ਅਸੀਂ ਸਾਰੇ ਭੈਣ ਭਰਾਵਾਂ ਨਾਲ ਇੱਕ ਗੱਲ ਕਰਨੀ ਹੈ ਜ਼ਰੂਰੀ। ਸਾਰੇ ਭੈਣ ਭਰਾ ਸਾਨੂੰ ਪੁੱਛਦੇ ਸੀ ਵੀ ਤੁਸੀਂ ਆਪਣੀ ਫੈਮਿਲੀ ਇੰਟਰੋ ਕਰਾਓ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਆ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਸਾਡੀ ਫੈਮਿਲੀ ਵਿੱਚ ਕੌਣ ਕੌਣ ਰਹਿੰਦਾ ਵਾ। ਅਸੀਂ ਦੋਵੇਂ ਜਾਣੇ, ਸੁਖਜਿੰਦਰ ਰਮਨ, ਇਹਨਾਂ ਨੂੰ ਤਾਂ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਜੇ। ਤੇ ਸਾਡੀ ਇੱਕ ਬੇਟੀ ਆ, ਉਹ ਪਲੱਸ 1 ਵਿੱਚ ਪੜ੍ਹਦੀ ਆ ਤੇ ਮੈਡੀਕਲ ਉਹਨੇ ਰੱਖਿਆ ਵਾ।
ਨਾਮ ਉਹਦਾ ਨਵਰੋਜਵੀਰ ਕੌਰ।
ਨਵਰੋਜਵੀਰ ਕੌਰ ਉਹਦਾ ਨਾਮ ਆ। ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੀ ਤੇ ਚਲੋ ਥੋੜਾ ਜਿਹਾ ਝੱਕਦੀ ਆ, ਤੇ ਗੱਲ ਵੀ ਸਹੀ ਆ, ਜੇ ਬੱਚਾ ਆਉਣਾ ਚਾਹੁੰਦਾ ਤਾਂ ਉਹਨੂੰ ਲਿਆਓ, ਜੇ ਨਹੀਂ ਤੇ ਨਹੀਂ। ਤੇ ਬੇਟਾ ਸਾਡਾ ਛੋਟਾ ਵਾ, ਉਹਦਾ ਬਰਥ ਬੇਟੀ ਦਾ ਹੈਗਾ ਵਾ 2007 ਦਾ, 17 ਫਰਵਰੀ 2007 ਦਾ। ਤੇ ਬੇਟਾ ਉਹ ਤੋਂ ਛੋਟਾ ਵਾ, ਇਹਦਾ ਬਰਥ ਹੈਗਾ ਵਾ 12 12 ਜਨਵਰੀ 2008 ਦਾ।
ਹਾਂਜੀ, 12 ਜਨਵਰੀ 2008 ਦਾ।
ਨਾਮ ਇਹਦਾ ਕਰਨਵੀਰ ਸਿੰਘ ਆ।
ਇਹਦਾ ਨਾਂ ਕਰਨਵੀਰ ਸਿੰਘ ਆ।
ਹਾਂਜੀ, ਤੇ ਮੈਂ ਹਜੇ 16 ਸਾਲਾਂ ਦਾ ਵਾਂ। ਇਹ ਤੁਸੀਂ ਵੀਡੀਓ 'ਚ ਵੇਖ, ਨਹੀਂ, 16 ਦਾ ਹੋ ਗਿਆ, 17ਵਾਂ ਲੱਗ ਜਾਣਾ ਵਾ।
17 17 17ਵਾਂ ਲੱਗਾ ਵਾ ਹੁਣ, ਤੈਨੂੰ ਪਤਾ 18ਵਾਂ ਲੱਗਣਾ ਵਾ।
ਹਾਂ, ਠੀਕ ਆ।
ਤੇ ਇਹ ਵੀ ਪਲੱਸ 1 ਵਿੱਚ ਸੰਤ ਕਬੀਰ ਸਕੂਲ, ਸਾਰੇ ਮੇਰੇ ਭੈਣ ਭਰਾ ਜਾਣਦੇ ਹੋਣਗੇ।
ਤੁਸੀਂ ਸਾਰੇ ਸੋਚਦੇ ਹੋਣੇ ਵੀ ਇਹ ਝੂਠ ਹੀ ਮਾਰਤਾ 17 ਦਾ। ਨਹੀਂ, ਮੈਂ ਸੱਚੀ ਇੰਨੇ ਕੁ ਦਾ ਹੀ ਆ।
ਚਲੋ,
ਮੈਂ ਵੈਸੇ ਵੇਖਣ 'ਚ ਵੱਡਾ ਲੱਗਦਾ ਥੋੜਾ ਜਿਹਾ।
ਇਹ ਵੀ ਪਲੱਸ 1 ਕਲਾਸ ਵਿੱਚ ਪੜ੍ਹਦਾ ਵਾ, ਸੰਤ ਕਬੀਰ ਸਕੂਲ, ਸਾਰੇ ਭੈਣ ਭਰਾ ਜਾਣਦੇ ਹੀ ਹੋਣਗੇ। ਸਠਿਆਲੀ ਪੁਲ ਦੇ ਨਾਲ ਹੀ ਸਕੂਲ ਵਾ, ਬਹੁਤ ਮਸ਼ਹੂਰ ਵਾ।
ਹਾਂਜੀ।
ਤੇ ਇਹਨੇ ਕਮਰਸ ਰੱਖੀ ਆ। ਚਲੋ ਬੱਚੇ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਕਿ ਕਿਹੜੇ ਸਬਜੈਕਟ ਨਾਲ ਮੈਂ ਅਗਾੜੀ ਕਿਹੜੀ ਲਾਈਨ ਵਿੱਚ ਜਾਣਾ ਵਾ। ਤੇ ਪੜ੍ਹਨ ਵਿੱਚ ਵੀ ਚਲੋ ਬਹੁਤ ਵਧੀਆ ਵਾ। ਤੇ ਟਿਊਸ਼ਨ ਵਗੈਰਾ ਜਿਹੜੀ ਇਹਦੀ ਆ, ਉਹ ਅਸੀਂ ਆਨਲਾਈਨ ਹੀ ਇਹਨੂੰ ਦਵਾਉਂਦੇ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਸੜਕਾਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਵਾ। ਤੇ ਜਦੋਂ ਬੱਚੇ ਘਰੋਂ ਜਾਂਦੇ ਆ, ਮਾਂ ਪਿਓ ਦੀ ਜਾਨ ਜਿਹੜੀ ਸੂਲੀ ਤੇ ਟੰਗੀ ਰਹਿੰਦੀ ਆ ਜਿੰਨਾ ਚਿਰ ਘਰ ਨਹੀਂ ਆਉਂਦੇ।
ਨਾਲੇ ਟ੍ਰੈਫਿਕ ਤੇ ਰਮਨ ਹੈ ਹੀ ਹੈ ਵਾ, ਜਦੋਂ ਇਹ ਸ਼ਹਿਰ ਚਲ ਜਾਂਦੇ ਆ ਨਾ, ਫੇਰ ਇਹਨਾਂ ਨੂੰ ਇਹ ਹੁੰਦਾ ਵੀ ਖੰਭ ਲੱਗ ਜਾਂਦੇ ਆ।
ਹਾਂਜੀ, ਸਹੀ ਗੱਲ ਆ। ਜ਼ਿਆਦਾ ਇਹ ਆ ਵੀ ਬੱਚਿਆਂ ਨੂੰ ਹੁੰਦਾ ਵੀ ਹੁਣ ਮੋਟਰਸਾਈਕਲ ਮਿਲਿਆ ਵਾ, ਮੰਮੀ ਪਾਪਾ ਕਿਹੜੇ ਵੇਖਣ ਡਏ ਆ, ਆਪਣੀਆਂ ਮਰਜ਼ੀਆਂ ਕਰਦੇ ਆ। ਕਿਉਂਕਿ ਸ਼ਹਿਰ ਜਾਂਦਿਆਂ ਕਈਆਂ ਮੁੰਡਿਆਂ ਨੂੰ ਵੇਖੀਦਾ, ਬੱਚਿਆਂ ਨੂੰ ਵੇਖੀਦਾ ਵਾ, ਇੰਨਾ ਤੇਜ਼ ਜਾਂਦੇ ਆ ਨਾ ਵੀ ਅਸੀਂ ਵੀ ਆਪਣਾ ਆਪ ਲਾਗੋਂ ਬਚਾਈਦਾ ਵਾ ਵੀ ਹੌਲੀ ਕਰ ਲਈਏ। ਇਹ ਉਮਰ ਇਦਾਂ ਦੀ ਹੁੰਦੀ ਆ। ਇਹਨੂੰ ਵੀ ਇਹ ਹੁੰਦਾ ਵਾ, ਪਾਪਾ ਗੱਡੀ ਤੇ ਫਲਾਣੇ ਥਾਂ ਚੱਲੀਏ, ਪਾਪਾ ਗੱਡੀ ਤੇ ਫਲਾਣੇ ਥਾਂ ਚੱਲੀਏ। ਪਰ ਮੈਨੂੰ ਬੜਾ ਡਰ ਲੱਗਦਾ ਵਾ ਜਦੋਂ ਇਹਦੇ ਨਾਲ ਗੱਡੀ 'ਚ ਬੈਠੇ ਹੋਈਏ ਨਾ, ਤੇ ਮੈਨੂੰ ਬਹੁਤ ਡਰ ਲੱਗਦਾ ਵਾ। ਤੇ ਪਰ ਇਹ ਉਮਰ ਇਦਾਂ ਦੀ, ਬੱਚਿਆਂ ਨੂੰ ਹੁੰਦਾ ਵੀ ਅਸੀਂ ਮੋਟਰਸਾਈਕਲ ਚਲਾਈਏ, ਅਸੀਂ ਗੱਡੀ ਚਲਾਈਏ। ਇਹ ਥੋੜਾ ਜਿਹਾ ਟਾਈਮ ਆ, ਮੁੜ ਕੇ ਜਦੋਂ ਚੰਗੀ ਤਰ੍ਹਾਂ ਜਾਚ ਆ ਗਈ, ਇਹਨਾਂ ਨੇ ਵੀ ਕਹਿਣਾ ਨਹੀਂ ਪਾਪਾ ਨੂੰ ਹੀ ਲੈ ਜਾਓ, ਮੰਮਾ ਨਾਲ ਮੈਂ ਰਹਿਣਾ ਘਰ।
ਹੁਣ ਤੇ ਅਜੇ ਚਾਅ ਵਾ ਨਾ, ਨਵਾਂ ਨਵਾਂ ਕੰਮ ਵਾ।
ਤੇ ਹਾਂ, ਅਜੇ ਚਾਅ ਵਾ। ਤੇ ਬਾਕੀ ਪੜ੍ਹਨ ਵਿੱਚ ਠੀਕ ਆ, ਬੇਟੀ ਵੀ ਠੀਕ ਆ, ਬੇਟਾ ਵੀ ਠੀਕ ਆ। ਤੇ ਸਾਡੇ ਨਾਲ ਵੀਡੀਓ ਦੇ ਵਿੱਚ ਹੈਲਪ ਵੀ ਸਾਡੀ ਬਹੁਤ ਕਰਵਾਉਂਦੇ ਆ, ਕਿਉਂ ਕਿਤੇ ਅਸੀਂ ਤੇ ਐਕਟਿੰਗ ਕਰਨੀ ਹੁੰਦੀ ਆ, ਬਾਕੀ ਜੋ ਵੀ ਸਾਰਾ ਕੰਮ ਜਿਹੜਾ ਵਾ ਕਰਨੇ ਕਰਨਾ ਹੁੰਦਾ, ਥੰਬਨੇਲ ਬਣਾਉਣਾ, ਐਡਿਟ ਕਰਨੀ, ਜੋ ਵੀ ਕਰਨਾ ਇਹਨੇ ਕਰਨਾ ਹੁੰਦਾ ਵਾ।
ਰਾਤ ਇਹਨੂੰ 12-1 ਵੱਜ ਜਾਂਦਾ ਵਿਚਾਰੇ ਨੂੰ।
ਹਾਂ, ਆਪਣੀ ਪੜ੍ਹਾਈ ਦਾ ਵੀ ਬੋਝ ਇੱਥੇ ਹੈਗਾ ਵਾ।
ਹਾਂ।
ਤੇ ਬਾਕੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਵਾ ਵੀ ਚੈਨਲ ਵੀ ਦੋ ਵਾ ਤੇ ਦੋਵਾਂ ਚੈਨਲਾਂ ਦਾ ਕੰਮ ਵੀ ਇਹਨੂੰ ਇਕੱਲੇ ਨੂੰ ਕਰਨਾ ਪੈਂਦਾ ਵਾ। ਕਿਸੇ ਟਾਈਮ ਖਿੱਝ ਵੀ ਜਾਂਦਾ ਵਾ ਤੇ ਫਿਰ ਮੈਂ ਕਹੂੰਗੀ ਵੀ ਕਰਨ ਤੂੰ ਖਿੱਝ ਜਾਣਾ, ਪੱਖੇ ਥੱਲੇ ਬਹਿ ਕੇ ਐਡਿਟ ਕਰਨ ਡਿਆ ਤੇ ਅਸੀਂ ਪੱਖੇ ਬੰਦ ਕਰਕੇ ਵੀਡੀਓ ਬਣਾਉਂਦੇ ਆ।
ਅਸੀਂ ਵੀ ਸਾਰਾ ਦਿਨ ਏਦਾਂ ਹੀ ਲੰਘਾਈਦਾ।
ਤੇ ਸਹੀ ਗੱਲ ਆ, ਸਾਰਾ ਦਿਨ ਏਦਾਂ ਲੰਘ ਜਾਂਦਾ। ਅੱਜ ਵੀ ਤਿੰਨ ਬਣਾਈਆਂ, ਤਿੰਨ ਵੀਡੀਓ ਬਣਾਈਆਂ ਅੱਜ ਵੀ।
ਤਿੰਨ ਬਣਾਈਆਂ।
ਤੇ ਹੁਣ ਕਿਚਨ ਦੇ ਕੰਮ ਨੂੰ ਥੋੜਾ ਲੇਟ ਹੋ ਗਈ, ਫਿਰ ਫਟਾਫਟ ਉਹ ਕੀਤਾ। ਤੇ ਇਹ ਆ ਵੀ ਬਿਜੀ ਆ ਲਾਈਫ, ਬਹੁਤ ਵਧੀਆ ਵਾ, ਬਹੁਤ ਵਧੀਆ ਟਾਈਮ ਲੰਘਣ ਡਿਆ ਵਾ। ਬਾਕੀ ਅਸੀਂ ਪਰਿਵਾਰ ਦੇ ਵਿੱਚ ਤੇ ਚੌਵੇਂ ਜਾਣੇ ਇਸ ਟਾਈਮ ਰਹਿ ਰਹੇ ਆ ਬੜੇ ਵਧੀਆ ਤਰੀਕੇ ਦੇ ਨਾਲ।
ਹਾਂਜੀ।
ਤੇ ਦੂਜੀ ਗੱਲ ਇਹ ਆ ਵੀ ਮੰਮੀ ਡੈਡੀ ਦੇ ਸਾਡੇ ਦੀ ਡੈਥ ਹੋ ਗਈ ਆ, ਮੰਮੀ ਡੈਡੀ ਨਹੀਂ ਹੈਗੇ।
ਡੈਡੀ ਸਾਡੇ ਦਾ ਨਾਂ ਫਾਦਰ ਸਾਹਿਬ ਦਾ ਹੈਗਾ ਸਰਦਾਰ ਬਲਬੀਰ ਸਿੰਘ ਸਿੱਧੂ ਆ ਤਾਂ ਸਾਡੀ ਗੋਤ, ਤੇ ਪਿੰਡ ਵਿੱਚ ਸਾਨੂੰ ਲਾਹੌਰੀਏ ਕਹਿੰਦੇ ਆ।
ਮਤਲਬ ਕਿ ਸ਼ੁਰੂ ਤੋਂ ਜਿੱਦਾਂ ਕਹਿ ਲਓ ਤੁਸੀਂ ਜਾਣ ਪਛਾਣ ਹੀ ਮਤਲਬ ਸਾਡੀ ਜਿਹੜਾ ਲਾਹੌਰੀਏ ਨਾਂ ਤੋਂ ਮਤਲਬ ਕਿ ਬਣੀ ਆ,
ਹਾਂਜੀ।
ਹਾਂ,
ਕਿਉਂਕਿ ਸਾਡੇ ਪੜਦਾਦਾ ਜੀ ਜਿਹੜੇ ਮਤਲਬ ਕਿ ਸਰਦਾਰ ਗੁਰਦਿਆਲ ਸਿੰਘ, ਤੇ ਉਹ ਮਤਲਬ ਕਿ ਫੌਜ 'ਚ ਹੀ, ਆਰਮੀ 'ਚ ਰਿਟਾਇਰ ਸੀ, ਤੇ ਮਤਲਬ ਕਿ ਉਹਨਾਂ ਨੂੰ ਵੀ ਕਹਿੰਦੇ ਸੀ, ਤੇ ਪਰ ਜ਼ਿਆਦਾ ਜਿਹੜੀ ਪਹਿਚਾਣ ਆ ਉਹ ਮਤਲਬ ਸਾਡੇ ਦਾਦਾ ਜੀ ਕਰਕੇ, ਮਤਲਬ ਕਿ ਸਰਦਾਰ ਬਲਬੀਰ ਸਿੰਘ ਉਹਨਾਂ ਦਾ ਨਾਂ ਸੀ, ਤੇ ਮਤਲਬ ਸਾਰੇ ਏਰੀਏ 'ਚ ਮਤਲਬ ਕਿ ਤੁਸੀਂ ਕਹਿ ਲਓ ਲਾਗੇ ਛਾਗੇ ਜਿੰਨੇ ਪਿੰਡਾਂ 'ਚ ਆ, ਸਾਰੇ ਮਤਲਬ ਕਿ ਉਹਨਾਂ ਦੀ ਰਿਸਪੈਕਟ ਕਰਦੇ ਸੀ ਹਨਾ, ਵੀ ਉਹਨਾਂ ਨੂੰ ਜਾਣਦੇ ਸੀ।
ਆਰਮੀ ਚ ਰਿਟਾਇਰ ਆਏ ਸੀ।
ਉਹ ਵੀ ਮਤਲਬ ਕਿ ਹਰੇਕ ਨੂੰ ਹੱਸ ਕੇ ਜਿੱਦਾਂ ਮਿਲਦੇ ਆ ਹਨਾ, ਇੱਦਾਂ ਮਤਲਬ ਕਿ ਉਹਨਾਂ ਨੂੰ ਇਹ ਨਹੀਂ ਵੀ ਗੁੱਸੇ ਗਾਸੇ ਵਾਲਾ ਉਹਨਾਂ ਦਾ ਕੋਈ ਸੀਨ ਹੈ ਨਹੀਂ ਸੀ। ਉਹਨਾਂ ਨੇ ਮਤਲਬ 24 ਘੰਟੇ ਜਿੱਦਾਂ ਕਹਿ ਲਓ ਵੀ ਹੱਸਦੇ ਹੀ ਰਹਿਣਾ। ਜਿੱਦਾਂ ਹੁਣ ਤੁਸੀਂ ਵੀਡੀਓ 'ਚ ਸਾਨੂੰ ਵੇਖਦੇ ਜੇ, ਇਹ ਤਾਂ ਚਲੋ ਮੰਮੀ ਵੈਸੇ ਵੀਡੀਓ 'ਚ ਥੋੜ੍ਹਾ ਜਿਹਾ ਉੱਦਾਂ ਹਨਾ ਰੋਲ।
ਸੀਨ ਹੀ ਮੈਨੂੰ ਉਦਾਂ ਦਾ ਰੋਲ
ਹਾਂਜੀ ਹਾਂਜੀ।
ਸੀਨ ਹੀ ਏਦਾਂ ਦੇ ਮਿਲਦੇ ਆ।
ਉਦਾਂ ਦਾ ਮਿਲ ਜਾਂਦਾ ਮੈਨੂੰ ਬੜਾ, ਜਦੋਂ ਹੁੰਦਾ ਕਿਸੇ ਟਾਈਮ ਸੀਨ ਕਰਨ ਲੱਗਿਆ, ਪਰ ਹੁਣ ਕੀ ਕਰੀਏ, ਅਸੀਂ ਵੀ ਬੱਝੇ ਹੁੰਦੇ ਆ, ਸਾਨੂੰ ਵੀ ਉਦਾਂ ਦੇ ਸੀਨ ਕਰਨੇ ਪੈਂਦੇ ਆ।
ਤੇ ਪਰ ਮਤਲਬ ਕਿ ਸਾਡੇ ਘਰ ਇਦਾਂ ਦਾ ਕੋਈ ਹੈ ਨਹੀਂ ਆ ਵੀ ਮਤਲਬ ਆਪਾਂ ਸਾਰੇ ਜਣੇ ਗੁੱਸੇ 'ਚ ਹੀ ਰਹਿੰਦੇ ਆ।
ਨਹੀਂ ਜੇ ਗੁੱਸਾ ਕਰਨਾ ਪਵੇ ਤਾਂ ਫਿਰ ਇਹਨਾਂ ਨੂੰ ਲਾ ਵੀ ਦੇਈਦੀਆਂ ਇੱਕ ਦੋ, ਏਡਾ ਵੀ ਇਹਨਾਂ ਨੂੰ ਪਿਆਰ ਨਹੀਂ ਕਰੀਦਾ।
ਪਰ ਨਹੀਂ, ਮਤਲਬ ਕਿ ਜ਼ਿਆਦਾਤਰ ਸਾਰੇ ਮਤਲਬ ਕਿ ਠੰਡੇ ਸੁਭਾਅ ਦੇ ਹੀ ਆ ਇੱਥੇ।
ਹਾਂ,
ਕਈ ਹੁੰਦੇ ਆ ਨਾ ਵੀ ਗਰਮ ਸੁਭਾਅ ਦੇ, ਤੇ ਉਹ ਇੱਥੇ ਹੈ ਨਹੀਂ।
ਬਾਕੀ ਜੇ ਕਿ ਭੈਣ
ਮਤਲਬ ਸਭ ਤੋਂ ਠੰਡੇ ਤੁਹਾਡੇ ਘਰ 'ਚ ਸਾਡੇ ਪਾਪਾ ਹੀ ਆ। ਮਤਲਬ ਕਿ ਇਹਨਾਂ ਨੇ ਸਾਨੂੰ ਤਿੰਨਾਂ ਜਣਿਆਂ ਨੂੰ ਚੁੱਪ ਹੀ ਕਰਾਉਣਾ ਵਾ ਵੀ ਤੁਸੀਂ ਕੁੱਖ ਨਹੀਂ ਬੋਲਣਾ। ਐ ਮਤਲਬ ਕਿ ਠੰਡੇ ਸੁਭਾਅ ਬਹੁਤ ਇਹਨਾਂ ਦਾ, ਮਤਲਬ ਮੰਮੀ ਦਾ ਵੀ ਠੰਡਾ ਵਾ, ਸਾਰਿਆਂ ਦਾ ਠੰਡਾ, ਕੋਈ ਮਤਲਬ ਕਿ ਹੈ ਨਹੀਂ ਸਾਡੇ ਘਰ 'ਚ ਵੀ ਜਦੋਂ ਲੜਾਈ ਲੜੋਈ ਹਨਾ, ਕਈਆਂ ਘਰਾਂ 'ਚ ਚਲੋ ਹੋ ਜਾਂਦੀ ਆ।
ਵੀ ਬੜੀ ਵਧੀਆ ਤਰੀਕੇ ਨਾਲ ਹੀ ਆਪਣੀ ਲਾਈਫ।
ਹਾਂਜੀ
ਚਲੋ ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਹੋਣ ਮਾੜੇ ਮੋਟੇ ਖੜਕ ਵੀ ਪੈਂਦੇ ਆ, ਤੇ ਜੇ ਨਾ ਖੜਕਣ ਤੇ ਫਿਰ ਪਤਾ ਕਿੱਦਾਂ ਲੱਗੇ। ਤੇ ਬਾਕੀ ਅਸੀਂ ਆਪਣੀ ਲਾਈਫ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰਨ ਡਏ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ ਹੈਗੀ।
ਹਾਂਜੀ ਹਾਂਜੀ।
ਤੇ ਜੇ ਕਿਸੇ ਭੈਣ ਭਰਾ ਨੇ ਆਉਣਾ ਹੋਵੇ ਤੇ ਬਹੁਤੀ ਪੁੱਛ ਦੱਸ ਕਰਨ ਦੀ ਲੋੜ ਨਹੀਂ ਗੀ, ਸਿੱਧਵਾਂ ਅੱਡੇ ਤੇ ਆਣ ਕੇ ਸਠਿਆਲੀ ਵੱਲੋਂ ਆਓਗੇ ਤਾਂ ਵੀ ਸਿੱਧਵਾਂ ਅੱਡੇ ਤੇ ਆਣ ਕੇ, ਜੇ ਗੁਰਦਾਸਪੁਰ ਵੱਲੋਂ ਆਓਗੇ ਤਾਂ ਵੀ ਉੱਥੇ ਪੁੱਛ ਲੈਣਾ ਵੀ ਲਾਹੌਰੀਆਂ ਦੇ ਘਰ ਜਾਣਾ ਵਾ।
ਅੱਡੇ ਤੇ ਕਿਸੇ ਨੂੰ ਪੁੱਛ ਲਓ। ਹਾਂ।
ਡੇਰੇ ਤੇ ਮਤਲਬ ਉਹਨਾਂ ਦੇ।
ਹਾਂ, ਜਦੋਂ ਲਾਹੌਰੀਆਂ ਦੇ ਡੇਰੇ ਤੇ ਤੁਸੀਂ ਕਹੋਗੇ ਨਾ ਤੇ ਜ਼ਿਆਦਾਤਰ ਸੁਖਜਿੰਦਰ ਅਸੀਂ ਵੀ ਬਹੁਤ ਪਿੰਡ ਵਿੱਚ ਘੱਟ ਕਹਿੰਦੇ ਆ ਹਨਾ।
ਉਹਨਾਂ ਨੇ ਆਪੇ ਦੱਸ ਦੇਣਾ ਵੀ ਉਹ ਫਲਾਣੇ ਥਾਂ। ਬਸ ਛੋਟੇ ਨਾਂ ਨੂੰ ਜ਼ਿਆਦਾ ਜਾਣਦੇ ਆ।
ਛੋਟਾ ਨਾਂ ਇਹਨਾਂ ਦਾ ਸੋਨੂ ਆ ਤੇ ਸੋਨੂ ਕਹਿ ਕੇ ਹੀ ਵੀ ਸਾਰਿਆਂ ਨੂੰ ਪਤਾ ਪਿੰਡ 'ਚ।
ਮਤਲਬ ਜਿੱਦਾਂ ਕਹਿ ਦੋ ਵੀ ਤੁਸੀਂ ਅੱਗੇ ਲਾਹੌਰੀਆ ਲਾ ਦਿਓ, ਫਿਰ ਉਦਾਂ ਵੀ ਕਈ ਛੋਟੇ ਨਾਮ ਦੇ ਬੜੇ ਜਾਣੇ ਹੁੰਦੇ ਪਿੰਡ 'ਚ, ਜਿੱਦਾਂ ਤੁਹਾਨੂੰ ਪਤਾ ਹੀ ਆ।
ਹਾਂ।
ਤੇ ਅੱਗੇ ਜੇ ਤੁਸੀਂ ਇਹ ਹਾਂਜੀ।
ਹਾਂ, ਸੋਨੂ ਲਾਹੌਰੀਆ ਤੁਹਾਨੂੰ ਉਸੇ ਵੇਲੇ ਦੱਸਣਗੇ ਵੀ ਉੱਥੇ, ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਨਾਂ ਪਾਏ ਹੁੰਦੇ ਛੋਟੇ ਤੇ ਵੱਡੇ ਨਾਂ ਦਾ, ਕਈ ਵਾਰ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ। ਕਈ ਜਾਣੇ ਪੁੱਛਣ ਨਾ ਕੋਈ ਸਾਨੂੰ ਜਿੱਦਾਂ ਲੈਟਰ ਵਗੈਰਾ ਆਵੇ ਤੇ ਪੁੱਛਣ ਸੁਖਜਿੰਦਰ ਸਿੰਘ ਦੇ ਘਰ ਜਾਣਾ, ਤਾਂ ਕਈ ਵਾਰ ਪਤਾ ਹੀ ਨਹੀਂ ਹੁੰਦਾ ਨਾ।
ਹਾਂਜੀ। ਹਾਂਜੀ ਹਾਂਜੀ। ਤੇ ਉਹ ਤੋਂ ਬਾਅਦ ਮਤਲਬ ਕਿ ਸਾਡੇ ਦਾਦੀ ਜੀ ਜਿਹੜੇ ਆ ਹਨਾ, ਹਾਂਜੀ, ਸਰਦਾਰਨੀ ਸਰਬਜੀਤ ਕੌਰ, ਉਹਨਾਂ ਦਾ ਵੀ ਸੁਭਾਅ ਮਤਲਬ ਕਿ ਬਹੁਤ ਜ਼ਿਆਦਾ ਵਧੀਆ ਕਹਿ ਲਓ ਤੁਸੀਂ।
ਸਰਬਜੀਤ ਕੌਰ ਉਹਨਾਂ ਦਾ ਨਾਂ ਸੀ, ਬਹੁਤ ਵਧੀਆ ਸੀ।
ਹਾਂ, ਵਧੀਆ ਹੀ। ਸਾਨੂੰ ਵੀ ਅਸੀਂ ਸਾਡੇ ਨਾਲ ਮੰਮੀ ਰਹੇ ਆ ਕੋਈ 8-9 ਸਾਲ, 9 ਸਾਲ ਸਾਡੇ ਵਿਆਹ ਤੋਂ ਬਾਅਦ, ਨਹੀਂ 11 ਸਾਲ।
ਛੇ, ਆਹ 8-9 ਸਾਲ।
ਹਾਂਜੀ, 2017 ਚ ਉਹਨਾਂ ਦੀ ਡੈਥ ਹੋਈ ਸੀ, 27 ਅਕਤੂਬਰ 2017 ਨੂੰ।
6 ਚ ਸਾਡਾ ਵਿਆਹ ਹੋਇਆ ਸੀ ਤੇ ਮੰਮੀ 17 ਚ ਡੈਥ ਹੋਈ ਸੀ। ਪਰ ਹਾਂ, ਕਦੀ ਵੀ ਸਾਨੂੰ ਉਹਨਾਂ ਨੇ ਡੁੱਲੇ ਵਿਗੜੇ ਤੋਂ ਕੁਛ ਨਹੀਂ ਕਿਹਾ ਵੀ ਜਾਂ ਤੁਸੀਂ ਅੱਜ ਜ਼ਿਆਦਾ ਵਰਤ ਲਿਆ ਵਾ ਜਾਂ ਤੁਸੀਂ ਥੋੜਾ ਵਰਤ ਲਿਆ ਵਾ, ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਸੀ। ਤੇ ਸੁਭਾਅ ਉਹਨਾਂ ਦਾ ਵੀ ਬੜਾ ਵਧੀਆ ਸੀ, ਸੁਭਾਅ ਡੈਡੀ ਦਾ ਵੀ ਬੜਾ ਵਧੀਆ ਸੀ। ਪਰ ਗਾੜੀ ਇਹ ਵੀ ਜਦੋਂ ਬੰਦੇ ਦੀ ਆ ਜਾਂਦੀ ਆ ਫਿਰ ਜ਼ੋਰ ਨਹੀਂ ਕੋਈ ਚੱਲਦਾ। ਤੇ ਅਸੀਂ ਤੇ ਮਿਸ ਇਹ ਕਰਦੇ ਆ ਵੀ ਅੱਜ ਮੰਮੀ ਡੈਡੀ ਹੁੰਦੇ ਤਾਂ ਸਾਨੂੰ ਬਾਹਰੋਂ ਕੋਈ ਜ਼ਿਆਦਾ ਟੀਮ ਲੈਣ ਦੀ ਲੋੜ ਨਹੀਂ ਪੈਣੀ। ਜਿੱਦਾਂ
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੇ ਮਤਲਬ ਥੋੜੇ ਜਿਹੇ ਬਜ਼ੁਰਗ ਹੁੰਦੇ, ਉਹਨਾਂ ਕੋਲ ਗੱਲਾਂ ਬਥੇਰੀਆਂ ਹੁੰਦੀਆਂ ਵਾ।
ਹਾਂ,
ਗੱਲਾਂ
ਹੁਣ ਜਿੱਦਾਂ ਮਤਲਬ ਕਿ ਨਵੀਂ ਪੀੜ੍ਹੀ, ਉਹਨਾਂ ਨੂੰ ਕੋਈ ਗੱਲ ਕਰਨ ਦਾ ਹਨਾ, ਤੁਹਾਨੂੰ ਪਤਾ ਹੀ ਹੈ ਵੀ ਇੰਨਾ ਪਤਾ ਨੀ ਲੱਗਦਾ।
ਨਹੀਂ, ਸਾਨੂੰ ਕਿਸੇ ਟਾਈਮ ਵੀਡੀਓ ਬਣਾਉਂਦੇ ਆ ਕੋਈ ਸੀਨ ਉਦਾਂ ਦਾ ਵੀ ਹਾਸਾ ਵੀ ਆ ਜਾਂਦਾ ਵਾ।
ਹਾਂਜੀ ਹਾਂਜੀ।
ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਉਹਨੂੰ ਹਾਸਾ ਨਹੀਂ ਆਉਂਦਾ।
ਹਾਂਜੀ।
ਹੁਣ ਤਾਈ ਜੀ ਸਾਡੇ ਨਾਲ ਕੰਮ ਕਰਦੇ ਆ ਤਾਂ ਉਹਨਾਂ ਨੂੰ ਹਾਸਾ ਨਹੀਂ ਆਉਂਦਾ, ਉਹਨਾਂ ਨੂੰ ਸਿਰ ਖਪਾਈ ਕਰਨ ਦੀ ਵੀ ਉਹਨਾਂ ਨਾਲ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ।
ਅਸੀਂ ਦੱਸਦੇ ਮਾੜਾ ਜਿਹਾ ਸੀਨ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ।
ਮਤਲਬ ਬਹੁਤ ਵਧੀਆ ਐਕਟਿੰਗ ਕਰਦੇ ਹੋ ਇਹ।
ਤੇ ਤੁਸੀਂ ਵੀ ਸਾਰੇ ਭੈਣ ਭਰਾ ਸਾਨੂੰ ਦੱਸਿਓ ਵੀ ਉਹਨਾਂ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਵੀ ਰੀਅਲ ਲੱਗਦੀ ਆ ਜਾਂ ਕਿੱਦਾਂ ਦੀ ਲੱਗਦੀ ਆ।
ਹਾਂਜੀ। ਹਾਂਜੀ ਹਾਂਜੀ।
ਬਾਕੀ ਜੀ ਸਾਡੇ ਇੱਕ ਸੁਖਜਿੰਦਰ ਰਮਨ ਚੈਨਲ ਵਾਲੇ ਤੇ ਚੱਲਣ ਡਈ ਆ ਵੀਡੀਓ ਭਾਬੀ ਦੇ ਪਵਾੜੇ, ਤੇ ਉਹਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਅੱਜ ਅਸੀਂ ਉਹਦਾ ਪਹਿਲਾ ਪਾਰਟ ਸ਼ੂਟ ਪਾਤਾ ਵਾ
ਹਾਂਜੀ ਅੱਜ।
ਪਤਾ ਅੱਜ, ਹਾਂ।
ਤੇ ਦੂਜਾ ਪਾਰਟ ਅਸੀਂ ਸ਼ੂਟ ਕਰ ਲਿਆ ਵਾ, ਪਰਸੋਂ ਨੂੰ ਆਊਗਾ।
ਹਾਂਜੀ, ਅੱਜ ਮਤਲਬ ਉਹਦਾ ਟ੍ਰੇਲਰ ਆ ਜਾਣਾ ਵਾ ਜਦੋਂ ਤੁਸੀਂ ਵਲੋਗ ਵੇਖਣ ਦੇ ਹੋਣਾ ਜੀ ਨਾ।
ਵਲੌਗ ਵੇਖੋਗੇ, ਵਲੌਗ ਇੱਕ ਦਿਨ ਅਸੀਂ ਪਹਿਲਾਂ ਬਣਾਉਣ ਡਏ ਆ ਹਨਾ।
ਹਾਂਜੀ।
ਤੇ ਛੋਟੇ ਚੈਨਲ ਤੇ ਸਾਡੀ ਚੱਲਣ ਡਈ ਜੇ ਆਪਣਿਆਂ ਦੀ ਪਰਖ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦੇਣ ਡੇ ਜੇ।
ਤੇ
ਧੰਨਵਾਦ ਤੁਹਾਡਾ ਬਹੁਤ ਬਹੁਤ।
ਮਤਲਬ ਕਿ ਤੁਸੀਂ ਕਹਿ ਸਕਦੇ ਜਿਹੜੀਆਂ ਸਟੋਰੀਆਂ ਵਾ ਨਾ, ਉਹ ਮਤਲਬ ਦੋਵੇਂ ਰੀਅਲ ਲਾਈਫ ਤੇ ਮਤਲਬ ਬੇਸ ਆ ਉਹ।
ਹਾਂ
ਤੇ ਮਤਲਬ ਕਿ ਜਿਹੜੀ ਆਪਣਿਆਂ ਦੀ ਪਰਖ ਆ, ਉਹ ਤੇ ਮੇਰੇ ਖਿਆਲ ਨਾਲ 43 ਪਾਰਟ ਮਤਲਬ ਬਣ ਗਏ ਆ ਉਹਦੇ। ਤੇ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਹ ਵੀਡੀਓ ਨੂੰ, ਤੇ ਹਜੇ ਵੀ ਆਪਾਂ ਮਤਲਬ ਕਿ ਉਹ ਵੀਡੀਓ ਜਿਹੜੀ ਅੱਗੇ ਕੰਟੀਨਿਊ ਕਰਾਂਗੇ, ਕਿਉਂਕਿ ਜਿਹੜੀ ਹੁਣ ਉਹ ਜਿਹੜੀ ਵੀਡੀਓ ਆ ਨਾ, ਹੁਣ ਉਹਦਾ ਥੋੜਾ ਜਿਹਾ ਮਤਲਬ ਕਿ ਰੋਮਾਂਚਕ ਜਿੱਦਾਂ ਤੁਸੀਂ ਕਹਿ ਸਕਦੇ ਵੀ ਉਹ ਪਾਰਟ ਹਜੇ ਆਉਣਾ ਵਾ, ਜਿਹੜਾ ਇੰਟਰਸਟਿੰਗ ਪਾਰਟ ਆ।
ਹਾਂ,
ਤੇ ਜਿਹੜੀ ਤੁਸੀਂ ਵੇਖਣ ਦੇ ਜੇ ਵੱਡੇ ਚੈਨਲ ਤੇ, ਜਿਹੜੇ ਮੰਮਾ ਨੇ ਜਿੱਦਾਂ ਤੁਹਾਨੂੰ ਦੱਸਿਆ ਵਾ ਵੀ ਨਵੀਂ ਆਪਾਂ ਸ਼ੁਰੂ ਕੀਤੀ ਆ ਭਾਬੀ ਦੇ ਪਵਾੜੇ, ਉਹ ਵੀ ਮਤਲਬ ਕਿ ਵੀਡੀਓ ਸਟਾਰਟਿੰਗ 'ਚ ਤੁਸੀਂ ਵੇਖਿਓ।
ਉਹ ਵੀ ਅਸਲ ਲਾਈਫ ਤੇ ਹੀ ਆ, ਅਸਲ ਲਾਈਫ ਤੇ ਹੀ ਸ਼ੂਟ ਕਰਾਂਗੇ ਜੋ ਵੀ, ਉਹ ਵੀ ਸੱਚੀ ਹੀ ਕਹਾਣੀ ਆ ਕਿਸੇ ਦੀ, ਉਹਨਾਂ ਸਾਨੂੰ ਦੱਸਿਆ ਵਾ, ਉਸ ਤਰ੍ਹਾਂ ਹੀ ਅਸੀਂ ਬਣਾਵਾਂਗੇ।
ਹਾਂਜੀ ਹਾਂਜੀ।
ਤੇ ਤੁਸੀਂ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਸਾਨੂੰ, ਤੁਹਾਡੇ ਪਿਆਰ ਦੀ, ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਵਾ ਤੇ ਤੁਹਾਡੇ ਨਾਲ ਹੀ ਕੰਮ ਕਰਨਾ।
ਨਹੀਂ, ਉਦਾਂ ਵੀ ਰਮਨ ਭੈਣ ਭਰਾ ਬਹੁਤ ਪਿਆਰ ਕਰਦੇ ਆ।
ਨਹੀਂ, ਬਹੁਤ ਪਿਆਰ ਦੇਣ ਡਏ ਆ।
ਹਾਂਜੀ ਹਾਂਜੀ।
ਹਾਂ।
ਜਿੱਥੇ ਆਪਣੇ ਦੀ ਪਰਖ ਚੱਲਣ ਡਈ ਆ Sukhjinder Raman Vlog ਤੇ, ਉਹ ਵੀ ਵੀਡੀਓ ਬਹੁਤ ਸੋਹਣੀ ਚੱਲਣ ਡਈ ਆ ਹੁਣ।
ਮਤਲਬ ਕਿ ਸਾਨੂੰ ਇੰਨੀ ਆਸ ਨਹੀਂ ਸੀ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿਓਗੇ, ਪਰ ਤੁਸੀਂ ਮਤਲਬ ਕਿ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਨੂੰ, ਤੇ ਇਹ ਕਰਕੇ ਆਪਾਂ ਤੁਹਾਡੇ ਮਤਲਬ ਕਿ ਧੰਨਵਾਦੀ ਵੀ ਆ ਵੀ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਵਾ।
ਇੰਨਾ, ਹਾਂ, ਜਿੰਨਾ ਦਿੱਤਾ। ਬਾਕੀ ਹਾਂ, ਬਾਕੀ ਜਿੱਥੇ ਸਾਡੀ ਗਲਤੀ ਹੁੰਦੀ ਤੁਸੀਂ ਦੱਸਿਆ ਜ਼ਰੂਰ ਕਰੋ ਵੀ ਇਸ ਜਗ੍ਹਾ ਤੇ ਗਲਤ ਜੇ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਵਾ, ਗਲਤੀ ਹੋ ਜਾਂਦੀ ਆ, ਪਰ ਸਾਨੂੰ ਨਹੀਂ ਪਤਾ ਲੱਗਦਾ, ਸਾਡੇ ਭੈਣ ਭਰਾਵਾਂ ਨੂੰ ਜ਼ਿਆਦਾ ਪਤਾ ਲੱਗਦਾ ਵਾ।
ਹਾਂਜੀ ਹਾਂਜੀ।
ਤੁਸੀਂ ਦੱਸੋਗੇ ਫਿਰ ਅਸੀਂ ਆਪਣੀ ਗਲਤੀ ਸੁਧਾਰਾਂਗੇ। ਬਾਕੀ ਜਿੱਦਾਂ ਸਾਡੀਆਂ ਦੋ ਵੀਡੀਓ ਚੱਲਣ ਡਈਆਂ ਵਾ, ਉਹਦੇ ਵਿੱਚ ਉਹਦੇ ਰਿਲੇਟਡ ਕੋਈ ਗੱਲ ਹੋਵੇ ਤੁਹਾਡੇ ਕੋਲ, ਤੁਸੀਂ ਸਾਨੂੰ ਦੱਸੋ, ਅਸੀਂ ਉਹ।
ਹਾਂ, ਸ਼ੇਅਰ ਕਰ ਸਕਦੇ ਜੀ।
ਹਾਂ, ਸਾਡਾ ਚੈਨਲ ਤੇ ਨੰਬਰ ਹੈ,
ਹਾਂ।
ਹਾਂਜੀ ਹਾਂਜੀ, ਚੈਨਲ ਤੇ ਆਪਾਂ ਨੰਬਰ ਦਿੱਤਾ ਸਪੈਸ਼ਲ, ਮਤਲਬ ਕਿ ਜਾਂ ਤੁਸੀਂ ਉਹ ਨੰਬਰ ਤੇ ਤੁਸੀਂ ਕਾਲ ਕਰ ਲਿਓ ਸਾਨੂੰ, ਤੇ ਆਪਾਂ ਤੁਹਾਡੇ ਨਾਲ ਮਤਲਬ ਕਿ ਸੰਪਰਕ ਕਰ ਲਾਂਗੇ।
ਨੰਬਰ ਹੈਗਾ। ਹਾਂ ਬਿਲਕੁਲ।
ਤੇ ਨਾਲੇ ਨਾ ਜਦੋਂ ਮਤਲਬ ਕਿ ਤੁਸੀਂ ਕਈ ਮਤਲਬ ਕਿ ਬੰਦੇ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ ਨਾ, ਵੀ ਕਈ ਚਾਹੁੰਦੇ ਆ ਵੀ ਆਪਾਂ ਥੋੜ੍ਹੀ ਜਿਹੀ ਇਮੋਸ਼ਨਲ ਵੀਡੀਓ ਵੇਖਣੀ ਆ, ਕਈ ਚਾਹੁੰਦੇ ਕਿ ਆਪਾਂ ਥੋੜ੍ਹੀ ਜਿਹੀ ਹੈ ਨਾ ਕਹਿ ਲਓ ਵੀ ਐਕਸ਼ਨ ਟਾਈਪ ਥੋੜ੍ਹੀ ਜਿਹੀ ਮਤਲਬ ਕਿ ਲੜਾਈ ਲੜੂਈ ਵਾਲੀ।
ਪਰ ਇੱਕ ਗੱਲ ਮੈਂ ਭੈਣ ਭਰਾਵਾਂ ਨੂੰ ਦੱਸਦੀ ਆ ਵੀ ਇਮੋਸ਼ਨਲ ਸੀਨ ਜਿਹੜੇ ਆ ਮੇਰੇ ਕੋ ਨਹੀਂ ਹੁੰਦੇ, ਕਿਉਂਕਿ ਮੈਂ 2.5 ਸਾਲ ਹੋ ਗਏ, 3, 2.5, 2.5, 3 ਸਾਲ,
<laughs> ਸਾਡੇ ਕੋਲ ਤਾਂ ਲੜਾਈ 3 ਸਾਲ ਹੋ ਗਏ ਆ।
ਹਾਂਜੀ, 3 ਸਾਲ ਹੋ ਗਏ, 3 ਸਾਲ ਹੋ ਗਏ।
ਹਾਂ, ਤੇ ਉਦੋਂ ਦਾ ਮੈਨੂੰ ਕੋਈ ਵੀ ਰੋਲ ਇਦਾਂ ਦਾ ਨਹੀਂ ਹੀ ਮਿਲਿਆ ਵਿਚਾਰੀ ਬਣਨ ਵਾਲਾ। ਆ ਵੀ ਹੁਣ ਮੈਨੂੰ ਇੱਕ ਵੀਡੀਓ 'ਚ ਮਾੜਾ ਜਿਹਾ ਮਿਲਿਆ ਸੀ ਤੇ ਉਤੋਂ ਦੋ ਕੁ ਵੀਡੀਓ ਉਹਦੇ ਵਿੱਚ ਸ਼ੂਟ ਕੀਤੀਆਂ, ਫਿਰ ਮੈਨੂੰ ਆਂਦੇ ਨਹੀਂ ਭੈਣ ਜੀ ਚੁੱਕ ਦੋ ਕੰਮ ਇਹੋ ਹੀ, ਤੇ ਮੈਨੂੰ ਨਹੀਂ ਜੇ ਕੋਈ ਸੀਨ ਉਹਦਾ ਦਾ ਮਿਲਦਾ।
ਨਹੀਂ ਨਹੀਂ, ਇਹ ਮਤਲਬ ਇਕੱਲੇ ਮੰਮਾ ਨੇ ਨਹੀਂ, ਮਤਲਬ ਕਿ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ। ਮੈਨੂੰ ਕਈ ਯਾਰ ਕਹਿੰਦੇ ਹੁੰਦੇ, ਜਿੱਦਾਂ ਸਾਡੀ ਪਿਛਲੀ ਵੀਡੀਓ ਤੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਚੱਲਣ ਦੀ ਸੀ, ਮਾਪਿਆਂ ਬਿਨਾਂ ਰੋਲ ਜਾਂਦੇ ਬੱਚੇ, ਉਹਨਾਂ ਵਿੱਚ ਥੋੜਾ ਜਿਹਾ ਚਲੋ ਮੈਨੂੰ ਇਮੋਸ਼ਨਲ ਟਾਈਪ 'ਚ ਹੈ ਨਾ, ਤੇ
ਇਹਨੂੰ ਮੈਂ ਕਿਹਾ ਰੋ, ਰੋਣ ਵਾਲਾ ਸੀਨ ਕਰ, ਇਮੋਸ਼ਨਲ ਹੋ, ਆਂਦਾ ਨਹੀਂ ਮੇਰੇ ਕੋ ਨਹੀਂ ਹੋਇਆ ਜਾਣਾ।
ਮੈਂ ਕਿਹਾ ਮੰਮੀ ਮੇਰੇ ਕੋਲ ਨਹੀਂ ਜੇ ਇਹ ਚੀਜ਼ ਹੈ ਨਾ ਵੀ ਰੋ ਰੂਣ ਵਾਲਾ ਸਾਡੇ 'ਚ।
ਤੇ ਫਿਰ ਸਾਨੂੰ ਉਹ ਬੰਦ ਕਰਨੀ ਪਈ ਵੀ ਉਸ ਤਰੀਕੇ ਨਾਲ ਸਾਡੇ ਕੋਲ ਇੱਕ ਸਾਨੂੰ ਥੋੜੀ ਜਿਹੀ ਪਰਸਨਲ ਸਾਡੀ ਕੋਈ ਪ੍ਰੋਬਲਮ ਸੀ, ਉਹਦਾ
ਹਾਂਜੀ।
ਉਹਦੇ ਕਰਕੇ ਹਾਂ।
ਕਰਕੇ ਅਸੀਂ ਉਹ ਵੀਡੀਓ ਜਿਹੜੀ ਸਾਨੂੰ ਵਿੱਚੇ ਛੱਡਣੀ ਪਈ।
ਪਿਆਰ ਤਾਂ ਤੁਸੀਂ ਉਹ ਵੀ ਮਤਲਬ ਵੀਡੀਓ ਨੂੰ ਬਹੁਤ ਜ਼ਿਆਦਾ ਦਿੱਤਾ ਸੀ, ਪਰ ਆਪਾਂ ਥੋੜ੍ਹਾ ਜਿਹੀ ਮਤਲਬ ਪਰਸਨਲ ਥੋੜ੍ਹੀ ਪ੍ਰੋਬਲਮ ਆ ਗਈ, ਤਾਂ ਕਰਕੇ ਆਪਾਂ ਵੀਡੀਓ ਬੰਦ ਕਰਨੀ ਪਈ ਸਾਨੂੰ।
ਹਾਂ
ਤੇ ਤਾਂ ਕਰਕੇ ਹੁਣ ਆਪਾਂ ਆਹ ਨਵੀਂ ਵੀਡੀਓ ਜਿਹੜੀ ਸ਼ੁਰੂ ਕੀਤੀ ਹੈ ਭਾਬੀ ਦੇ ਪਵਾੜੇ, ਤੇ ਇਹਨੂੰ ਵੀ ਤੁਸੀਂ ਉਦਾਂ ਹੀ ਪਿਆਰ ਦੇਣਾ ਜਿੱਦਾਂ ਤੁਸੀਂ ਉਹਨੂੰ ਦਿੱਤਾ ਸੀ।
ਹਾਂ
ਤੇ ਬਾਕੀ ਚਲੋ ਤੁਸੀਂ ਦੋਵਾਂ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਡੇ ਜੇ, ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ ਵੀ ਜਿਹੜੇ ਸਾਡੇ ਭੈਣ ਭਰਾ ਵਾ ਉਹ ਸਾਡੇ ਨਾਲ ਜੁੜੇ ਆ। ਤੇ ਮਤਲਬ ਕਿ ਇਦਾਂ ਹੀ ਕਈ ਵਾਰ ਕਈਆਂ ਦੇ ਵਿੱਚ ਫੋਨ ਫਾਨ ਵੀ ਹੁੰਦਾ ਹੁੰਦਾ ਵਾ, ਤੇ ਬਹੁਤ ਖੁਸ਼ੀ ਹੁੰਦੀ ਆ ਸਾਨੂੰ ਵੀ।
ਹਾਂ, ਬੜੇ ਭੈਣ ਭਰਾਵਾਂ ਦਾ ਫੋਨ ਆਉਂਦਾ ਵਾ, ਕਈ ਕੰਮ ਕਰਨਾ ਚਾਹੁੰਦੇ ਆ ਪਰ ਉਹ ਦੂਰ ਬਹੁਤ ਹੁੰਦੇ ਆ ਤੇ ਦੂਰੋਂ ਆਉਣਾ ਜਾਣਾ ਬਹੁਤ ਮੁਸ਼ਕਲ ਵਾ।
ਹਾਂਜੀ, ਮਤਲਬ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਕੋਈ ਫੋਨ ਕਰਦਾ ਨਾ ਵੀ ਆਪਾਂ ਤੁਹਾਡੀ ਵੀਡੀਓ ਵੇਖਦੇ ਆ, ਤੇ ਉਦੋਂ ਮਤਲਬ ਹੁੰਦਾ ਵਾ ਵੀ ਚਲੋ ਕੋਈ ਗੱਲ ਨਹੀਂ, ਕੋਈ ਤੁਹਾਨੂੰ ਜਾਣਦਾ ਹੀ ਆ ਨਾ।
ਹਾਂ ਵੀ ਸਾਡੀ ਹਾਂ ਹਾਂ
ਬਾਕੀ ਇਹ ਹੈ ਨਾ, ਲਾਗੇ ਛਾਗੇ ਹੋਏ ਤੇ ਕੋਈ ਗੱਲ ਨਹੀਂ, ਹੁਣ ਐਡੀ
ਹਾਂਜੀ।
ਹਾਂਜੀ, ਕਿਉਂਕਿ ਸਾਡਾ ਕੋਈ ਟਾਈਮ ਨਹੀਂ ਨਾ ਹੈਗਾ, ਅਸੀਂ ਜਦੋਂ ਸਾਡਾ ਟਾਈਮ ਲੱਗਾ ਅਸੀਂ ਉਦੋਂ ਵੀਡੀਓ ਸ਼ੂਟ ਕਰ ਲੈਂਦੇ ਆ।
ਦੂਰੋਂ ਆਉਣਾ ਫਿਰ ਜਾਣਾ ਮੁਸ਼ਕਲ ਹੋ ਜਾਂਦਾ।
ਹਾਂਜੀ।
ਵੀ ਖੇਤੀਬਾੜੀ ਦਾ ਵੀ ਕੰਮ ਵਾ, ਹੋਰ ਵੀ ਸ਼ਹਿਰ ਸ਼ੂਰ ਦੇ ਕਈ ਕੰਮ ਤੁਹਾਨੂੰ ਪਤਾ ਵੀ ਹੁੰਦੇ ਆ, ਤੇ ਫਿਰ ਜਦੋਂ ਵੀ ਅਸੀਂ ਫ੍ਰੀ ਹੋਈਏ, ਸਵੇਰ ਦੇ ਟਾਈਮ ਹੋਈਏ, ਸਵੇਰੇ ਸ਼ੂਟ ਕਰ ਲਈਦੀ ਆ, ਜੇ ਸ਼ਾਮ ਨੂੰ ਹੋਈਏ, ਹੁਣ ਅਸੀਂ ਅੱਜ ਸ਼ਾਮੀ 5 ਵਜੇ ਕੀਤੀ ਆ।
ਹਾਂਜੀ, ਉਹ ਮਤਲਬ ਆਪਾਂ ਆਪਣੇ ਘਰੇ ਕਰ ਲੈਨੇ ਆ।
ਤੇ ਹਾਂ, ਤੇ ਜਿਹੜਾ ਦੂਰੋਂ ਕਿਸੇ ਭੈਣ ਭਰਾ ਨੇ ਆਉਣਾ ਵਾ, ਉਹਦੇ ਵਾਸਤੇ ਬਹੁਤ ਤੰਗੀ ਹੁੰਦੀ ਆ, ਕਿਉਂਕਿ ਅੱਗੇ ਸਿਆਲ ਦੇ ਦਿਨ ਆਉਣ ਡਏ ਆ,
ਦਿਨ,
ਹਾਂਜੀ,
ਛੋਟੇ ਆ ਦਿਨ।
ਹਾਂ, ਦਿਨ ਛੋਟੇ ਆ।
ਕਈ ਮਤਲਬ ਸਾਨੂੰ ਜਲੰਧਰੋਂ ਵੀ ਫੋਨ ਆਇਆ ਸੀ, ਅੰਮ੍ਰਿਤਸਰੋਂ ਵੀ ਫੋਨ ਆਇਆ ਵਾ, ਇਦਾਂ ਮੈਨੂੰ ਫੋਨ ਆਏ ਵੀ ਸਾਨੂੰ ਵੀਡੀਓ ਚ ਲਵੋ।
ਹਾਂ,
ਤੇ ਮਤਲਬ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਜਿੱਦਾਂ ਵੀ ਹਨਾ ਥੋੜਾ ਜਿਹਾ ਟਾਈਮ ਨਹੀਂ ਹੈਗਾ ਉਦਾਂ ਦਾ, ਮਤਲਬ ਕਿ ਰਾਹ 'ਚ ਬਹੁਤ ਜ਼ਿਆਦਾ ਮਤਲਬ ਕਿ ਕੇਸ ਸਾਹਮਣੇ ਆਉਂਦੇ ਜਿੱਦਾਂ ਕਈ ਜਗ੍ਹਾ ਹਨਾ, ਰੱਬ ਨਾ ਕਰੇ।
ਤੇ ਹਾਂ, ਡਰ ਲੱਗਦਾ ਵਾ, ਰੱਬ ਨਾ ਕਰੇ ਕੋਈ ਸਾਡੇ ਨਾਲ ਸੀਨ ਬਣਾਉਣ ਆਵੇ, ਕੋਈ ਰਾਹ 'ਚ ਹਾਦਸਾ ਹੋ ਜਾਏ, ਫਿਰ ਨਹੀਂ ਚੰਗਾ ਲੱਗਦਾ।
ਹਾਂਜੀ। ਨਹੀਂ ਹਨਾ, ਮਤਲਬ ਕਿ ਉਹ ਚੀਜ਼ ਨੂੰ ਫਿਰ ਆਪਾਂ ਐਕਸੈਪਟ ਨਹੀਂ ਨਾ ਕਰਦੇ, ਮਤਲਬ ਥੋੜਾ ਜਿਹਾ ਹੋ ਜਾਂਦਾ ਵਾ ਵੀ ਯਾਰ।
ਹਾਂ, ਉਦਾਂ ਤੇ ਸੀਨ ਕਰਨ ਦੀ ਕੋਈ ਲੋੜ ਨਹੀਂ, ਚਲੋ ਭੈਣ ਭਰਾ ਇੱਕ ਦੂਜੇ ਦਾ ਸਾਥ ਦਿੰਦੇ ਹੀ ਆਏ ਆ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਸਾਨੂੰ ਪਤਾ ਹੀ ਹੈ ਵੀ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਜੇ।
ਤੇ ਹਾਂ
ਤੇ ਬਾਕੀ ਇਹ ਆ ਵੀ ਜੇ ਕੋਈ ਲਾਗੇ ਛਾਗੇ ਤੁਹਾਡੇ ਨਾਲ ਮਤਲਬ ਕੀ ਕਰਨਾ ਚਾਹੁੰਦਾ ਵਾ ਕੰਮ, ਕੋਈ ਗੱਲ ਨਹੀਂ, ਉਹ ਜ਼ਰੂਰ ਆਵੇ, ਸਾਨੂੰ ਫੋਨ ਕਰ ਲੇ ਤੇ ਆਪਾਂ ਜ਼ਰੂਰ ਉਹਨਾਂ ਦਾ ਸੀਨ ਵਿੱਚ ਪਾਵਾਂਗੇ।
ਗੁਰੂ
ਹਾਂ, ਕਿਉਂਕਿ ਟੀਮ ਵੀਡੀਓ ਦੇ ਹਿਸਾਬ ਨਾਲ ਤਾਂ ਟੀਮ ਆਪਣੇ ਕੋਲ ਕੰਪਲੀਟ ਹੈ ਹੀ ਆ,
ਉਹਨੇ ਸਾਡੇ ਕੋਲ
ਹਾਂਜੀ।
ਪਰ ਫਿਰ ਵੀ ਕਈ ਭੈਣ ਭਰਾ ਚਾਹੁੰਦੇ ਆ ਵੀ ਅਸੀਂ ਆਈਏ, ਸਾਡਾ
ਕੰਪਲੀਟ, ਹਾਂ।
ਕਈਆਂ ਨੂੰ ਸ਼ੌਂਕ ਹੁੰਦਾ ਜਿੱਦਾਂ ਕਹਿ ਲਓ ਤੁਸੀਂ।
ਸੀਨ ਲਓ, ਸ਼ੌਂਕ ਹੁੰਦਾ ਵਾ।
ਹਾਂਜੀ।
ਉਹ ਜੇ ਕਿਸੇ ਭੈਣ ਭਰਾ ਨੂੰ ਸ਼ੌਂਕ ਆ ਵੀ ਅਸੀਂ ਤੁਹਾਡੀ ਵੀਡੀਓ 'ਚ ਆਉਣਾ ਵਾ, ਮੋਸਟ welcome, ਜਦੋਂ ਮਰਜ਼ੀ ਤੁਸੀਂ ਕੋਈ ਨਹੀਂ ਸਾਡੇ ਨਾਲ ਕਾਲ ਤੇ ਗੱਲ ਕਰ ਸਕਦੇ ਜੇ, ਤੇ ਅਸੀਂ ਆਪਣੀ ਵੀਡੀਓ ਵਿੱਚ ਤੁਹਾਡਾ ਸੀਨ ਜ਼ਰੂਰ ਪਵਾਵਾਂਗੇ।
ਹਾਂਜੀ ਹਾਂਜੀ।
ਫਿਰ ਉਸ ਹਿਸਾਬ ਨਾਲ ਅਸੀਂ ਆਪਣਾ ਉਹਨੂੰ, ਹਾਂ,
ਹਾਂ, ਐਡਜਸਟ ਕਰਾਂਗੇ ਕਿਸੇ ਵੀ ਤਰੀਕੇ ਨਾਲ। ਤੇ ਬਾਕੀ ਇਹ ਆ ਵੀ ਫੈਮਿਲੀ ਇੰਟਰੋ ਤੇ ਅਸੀਂ ਦੱਸਤੀ ਆ ਵੀ ਇਸ ਟਾਈਮ ਅਸੀਂ ਘਰ ਵਿੱਚ ਚਾਰ ਜਾਣੇ ਰਹਿ ਰਹੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਆ, ਤੇ ਬੇਟੀ ਵੀ ਅਜੇ ਨਹੀਂ ਆਉਣਾ ਚਾਹੁੰਦੀ ਕੈਮਰੇ ਸਾਹਮਣੇ।
ਹਾਂਜੀ ਹਾਂਜੀ। ਉਹ ਨਾ ਥੋੜੇ ਜਿਹੇ ਮਤਲਬ ਕਿ ਕਹਿ ਲਓ ਵੀ ਸੰਗਦੇ ਆ ਜਿੱਦਾਂ ਦੀਦੀ ਹਨਾ, ਤਾਂ ਕਰਕੇ ਉਹ ਸਾਹਮਣੇ ਨਹੀਂ ਆਉਂਦੇ।
ਹਾਂ, ਤੇ ਜਦੋਂ ਕਿਤੇ ਉਹਨਾਂ ਦਾ ਮੂਡ ਹੋਊਗਾ ਤਾਂ ਕੋਈ ਗੱਲ ਨਹੀਂ, ਜ਼ਰੂਰ ਲਿਆਵਾਂਗੇ।
ਤੇ ਉਹਨਾਂ ਨਾਲ ਮਿਲਾਵਾਂਗੇ ਜਦੋਂ ਕਿਤੇ ਮੂਡ 'ਚ ਹੋਣਗੇ।
ਤੇ ਬਾਕੀ ਤੁਸੀਂ ਹੋਮ ਟੂਰ ਦਾ ਕਹਿੰਦੇ ਸੀ, ਹੋਮ ਟੂਰ ਦਾ ਹੁਣ ਥੋੜਾ ਜਿਹਾ ਹੀ
ਥੋੜਾ ਜਿਹਾ ਨਾ ਮਤਲਬ ਘਰ 'ਚ ਥੋੜੀ ਜਿੱਦਾਂ ਤੁਸੀਂ ਕਹਿ ਲਓ ਰੈਨੋਵੇਟ ਕਰਾਉਣ ਦੇ ਥੋੜਾ ਜਿਹਾ, ਤੇ ਉਹ ਵੀ ਮਤਲਬ ਕਿ ਤੁਹਾਨੂੰ ਮਹੀਨੇ ਕੁ ਤੱਕ ਹਨਾ, ਮਹੀਨੇ 2 ਮਹੀਨੇ ਤੱਕ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਆਹ ਚੀਜ਼ ਮਤਲਬ ਘਰ 'ਚ ਚੇਂਜ ਕਰਨ ਡੇ ਆ।
ਹਾਂ ਕੰਮ ਕਰਵਾਉਣ ਵਾਲਾ ਸੀ। ਹੂੰ ਹੂੰ ਹਾਂ, ਮਹੀਨਾ ਲੱਗ ਹੀ ਜਾਣਾ ਵਾ।
ਨਾਲ ਨਾਲ ਤੁਸੀਂ ਸਾਨੂੰ ਦੱਸਿਓ ਵੀ ਕਿੱਦਾਂ ਵਧੀਆ ਹੋਣ ਡਿਆ ਕੰਮ ਕਿ ਨਹੀਂ, ਵੀ ਜਿੱਦਾਂ ਦਾ ਤੁਸੀਂ ਸੁਝਾਅ ਦੇਵੋਗੇ ਉਦਾਂ ਦਾ ਆਪਾਂ ਘਰ 'ਚ ਮਤਲਬ ਹਨਾ, ਕਈਆਂ ਦੇ ਸੁਝਾਅ ਮਤਲਬ ਵਧੀਆ ਹੁੰਦੇ।
ਹਾਂ, ਯਕਦਮ ਸਾਰੀ ਤਿਆਰੀ ਤੇ ਨਹੀਂ ਕਰਾਂਗੇ, ਥੋੜਾ ਥੋੜਾ ਕਰਾਂਗੇ, ਕਿਉਂਕਿ ਵੀਡੀਓ ਵੀ ਬਣਾਉਣੀਆਂ ਹੁੰਦੀਆਂ ਤੇ ਫਿਰ ਮਿਸਤਰੀ ਜਦੋਂ ਇੱਕ ਵਾਰ ਲੱਗ ਜਾਣ, ਜ਼ਿਆਦਾ ਕੰਮ ਹੋਵੇ ਫਿਰ ਔਖਾ ਹੋ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਫਿਰ ਕੰਮ ਲੱਗ ਜਾ ਪੈ ਜਾਂਦਾ ਹਨਾ।
ਹਾਂ, ਤੇ ਫਿਰ ਥੋੜਾ ਹੁਣ ਕਰਵਾਵਾਂਗੇ, ਥੋੜਾ ਸਿਆਲ ਲੰਘੂਗਾ ਤੇ ਬਾਅਦ ਵਿੱਚ ਕਰਵਾਵਾਂਗੇ, ਤਾਂ ਵਾਰੀ ਵਾਰੀ ਕਰਾਉਂਦੇ ਰਵਾਂਗੇ।
ਹਾਂਜੀ ਹਾਂਜੀ। ਕੰਮ ਤੇ ਆ ਗਰਮੀਆਂ 'ਚ ਹੀ ਕਰਵਾ ਲੈਣਾ ਸੀ, ਪਰ ਉਹ ਥੋੜੇ ਜਿਹੇ ਮਤਲਬ ਮਿਸਤਰੀ ਕਹਿੰਦੇ ਸੀ ਵੀ ਜਿੱਦਾਂ ਗਰਮੀ
ਹਾਂ,
ਜ਼ਿਆਦਾ, ਹਾਂ,
ਬਹੁਤ ਜ਼ਿਆਦੀ ਆ ਹਨਾ।
ਨਹੀਂ ਕਰਨ ਗਰਮੀ ਬੜੀ, ਗਰਮੀ 'ਚ ਬੜਾ
ਗਰਮੀ
ਹਾਂਜੀ,
ਮੁਸ਼ਕਲ ਹੁੰਦਾ ਵਾ।
ਐਰਕਾਂ ਬਹੁਤ ਜ਼ਿਆਦਾ ਪਈ ਗਰਮੀ ਵੀ।
ਬਹੁਤ ਜ਼ਿਆਦਾ ਗਰਮੀ ਹਜੇ ਵੀ ਨਹੀਂ ਮਤਲਬ ਜਾਣ ਡਈ। ਹਜੇ ਤੇ ਸਤੰਬਰ ਮਹੀਨਾ ਆ ਗਿਆ, ਅਕਤੂਬਰ ਮਹੀਨਾ ਆ ਗਿਆ, ਮੇਰੇ ਖਿਆਲ ਨਾਲ ਸਤੰਬਰ ਮੁੱਕਣ ਤੇ ਹੀ ਆ ਗਿਆ।
ਹਾਂ, ਹੁਣ ਵੀ ਬੜੀ ਗਰਮੀ ਆ, ਮੁੱਕਣ ਤੇ ਆ ਗਿਆ, ਪਰ ਗਰਮੀ ਬਹੁਤ ਆ।
ਗਰਮੀ ਬਹੁਤ ਆ।
ਤੇ ਬਾਕੀ ਮੇਰੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ।
ਨਾਲੇ ਇੱਕ ਗੱਲ ਹੋਰ, ਜਦੋਂ ਤੁਸੀਂ ਕਮੈਂਟ ਕਰਦੇ ਜੇ ਨਾ, ਮਤਲਬ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਵੀ ਸਾਡੇ ਭੈਣ ਭਰਾ ਸਾਨੂੰ ਦੱਸਦੇ ਆ।
ਤੇ ਹਾਂ, ਕਈ ਸਾਡੇ ਭੈਣ ਭਰਾ ਇਦਾਂ ਦੇ ਆ ਵੀ ਹਰ ਇੱਕ ਵੀਡੀਓ ਤੇ ਉਹਨਾਂ ਨੇ ਕਮੈਂਟ ਕਰਨਾ ਹੁੰਦਾ, ਹਰ ਇੱਕ ਵੀਡੀਓ ਤੇ।
ਹਾਂਜੀ। ਚਲੋ ਮੈਂ ਤੇ ਮਤਲਬ ਜ਼ਿਆਦਾ ਵੇਖਣਾ ਨਹੀਂ ਆ, ਮਤਲਬ ਕਿ ਕਦੀ ਕਦੀ ਤੇ ਮੰਮਾ ਤੇ ਪਾਪਾ ਦਾ ਕੰਮ ਇਹਨਾਂ ਨੇ ਮਤਲਬ ਕਿ ਵੇਖਣਾ ਵਾ ਵੀ ਆਹ ਬੰਦਾ ਸਾਨੂੰ ਰੋਜ਼ ਮਤਲਬ ਕਿ ਕਮੈਂਟ ਕਰਦਾ ਵਾ।
ਉਦੋਂ ਹਾਂ ਬੜੀ ਖੁਸ਼ੀ ਹੁੰਦੀ ਆ ਵੀ ਉਹ ਭੈਣ ਭਰਾ ਸਾਡੇ ਨਾਲ ਇੰਨਾ ਲਗਾਵ ਆ ਉਹਨਾਂ ਦਾ ਵੀ ਹਰ ਵੀਡੀਓ 'ਚ ਕਮੈਂਟ ਕਰਦੇ ਆ ਸਾਨੂੰ।
ਹਾਂਜੀ। ਸਾਨੂੰ ਬਹੁਤ ਚੰਗਾ ਵੀ ਲੱਗਦਾ ਵਾ ਵੀ ਉਹ ਸਾਡੇ ਨਾਲ ਬਹੁਤ ਟਾਈਮ ਦੇ ਜੁੜੇ ਆ।
ਤੇ ਨਾਲੇ ਮੇਰੇ ਭੈਣ ਭਰਾ ਇੰਨਾ ਕੁ ਲਿਆ ਲਿਆ ਕਰੋ ਵੀ ਥੋੜਾ ਨਾ ਜਿਹੜਾ ਕਮੈਂਟ ਜਦੋਂ ਤੁਸੀਂ ਕਰਦੇ ਜੇ ਨਾ, ਚਲੋ ਰੋਲ ਤੇ ਸਾਨੂੰ ਕਰਨਾ ਪੈਂਦਾ, ਤੇ ਜਿਹੜਾ ਗਲਤ ਕਮੈਂਟ ਕਰਦੇ ਇਹ ਨਾ ਕਰਿਆ ਕਰਿਓ।
ਚਲੋ ਕੋਈ ਗੱਲ ਨਹੀਂ, ਇਹ ਆਪੋ ਆਪਣੀ ਸੋਚਣੀ ਹੁੰਦੀ ਆ, ਪਰ ਤੁਸੀਂ ਆਪ ਸਿਆਣੇ ਜੇ ਵੀ ਜੇ ਸਟੋਰੀ ਵਿੱਚ ਅਸੀਂ ਸਾਰੇ ਜਣੇ ਇੱਕੋ ਜਿਹੇ ਹੋ ਜਾਈਏ, ਸਟੋਰੀ ਨਹੀਂ ਬਣਦੀ।
ਸਟੋਰੀ ਨਹੀਂ ਬਣਦੀ।
ਕਿਸੇ ਨੂੰ ਚੰਗੇ ਵੀ ਬਣਨਾ ਪੈਣਾ ਤੇ ਕਿਸੇ ਨੂੰ ਮਾੜੇ ਵੀ ਬਣਨਾ ਪੈਣਾ। ਤੇ ਮੈਨੂੰ ਤੇ ਅੱਜ ਤੱਕ ਜਿੰਨੇ ਵੀ ਸੀਨ ਮਿਲੇ ਆ, ਮੈਨੂੰ ਉਦਾਂ ਦੇ ਮਿਲੇ ਆ ਤੇ ਮੈਂ ਕੋਈ ਨਹੀਂ ਨਿਭਾਏ ਵੀ ਆ, ਕਿਉਂਕਿ ਮੇਰਾ ਫਰਜ਼ ਬਣਦਾ ਵੀ ਮੈਂ ਉਹਨਾਂ ਨਾਲ ਕੰਮ ਕਰਦੀ ਆ ਤੇ ਜਿੱਦਾਂ ਦਾ ਮੈਨੂੰ ਸੀਨ ਦੇਣ, ਮੈਂ ਆਪਣੇ ਦਿਲੋਂ ਨਿਭਾਵਾਂ।
ਨਹੀਂ, ਬਾਕੀ ਆਪਣੀਆਂ ਵੀਡੀਓ ਵਿੱਚ ਵੀ ਕਰਨਾ ਪੈਂਦੇ ਆ।
ਵੇਖੋ ਜੀ, ਜਿੱਦਾਂ ਹੁਣ ਮਤਲਬ ਕਿ ਹਾਂਜੀ,
ਹਾਂ, ਆਪਣੀ ਵੀਡੀਓ ਵੀ ਹੁਣ ਜਿਹੜੀ ਆ ਚੱਲਣ ਡਈ ਆ ਭਾਬੀ ਦੇ ਪਵਾੜੇ, ਉਹਦੇ ਵਿੱਚ ਮੇਰੇ ਸੀਨ ਬਹੁਤ ਜ਼ਿਆਦਾ ਉਦਾਂ ਦੇ ਹੀ ਆ।
ਹਾਂ।
ਮੰਨ ਲਓ ਜਿੱਦਾਂ ਤੁਸੀਂ ਕਹਿ ਵੱਡੇ ਪਰਦੇ ਤੇ ਹਨਾ, ਜਿੱਦਾਂ ਫਿਲਮਸ ਮਤਲਬ ਜਿੱਦਾਂ ਕਹਿ ਲਓ ਮੂਵੀ ਬਣਾਉਂਦੇ ਆ, ਉਦੋਂ ਵੀ ਮਤਲਬ ਕੋਈ ਇਹ ਤਾਂ ਨਹੀਂ ਨਾ ਹੈਗਾ ਵੀ ਸਾਨੂੰ ਚੰਗਾ ਰੋਲ ਹੀ ਮਿਲਣਾ ਚਾਹੀਦਾ ਹਨਾ, ਵੀ ਸਾਨੂੰ ਇਦਾਂ ਆਪਾਂ ਵਿਲਨ ਵਾਲਾ ਰੋਲ ਕਰਨਾ ਵਾ, ਆਪਾਂ ਹੀਰੋ ਵਾਲਾ ਰੋਲ ਕਰਨਾ, ਉਹ ਤੇ ਮਤਲਬ ਕਿ ਸਾਰਿਆਂ ਨੂੰ ਉਹਨਾਂ ਦੀ ਐਕਟਿੰਗ ਦੇ ਹਿਸਾਬ ਨਾਲ ਰੋਲ ਦਿੱਤੇ ਜਾਂਦੇ ਆ।
ਹਾਂਜੀ। ਹਾਂ, ਪਰ ਮੈਨੂੰ ਨਹੀਂ ਏਦਾਂ ਹੁੰਦਾ, ਕੋਈ ਨਹੀਂ ਕਮੈਂਟ ਆਉਂਦੇ ਵੀ ਆ ਤੇ ਮੈਨੂੰ ਨਹੀਂ ਇੰਨਾ ਕੁਝ, ਕਿਉਂਕਿ ਨਵੇਂ ਨਵੇਂ ਬੰਦੇ ਨੂੰ ਹੁੰਦਾ, ਹੁਣ ਨਹੀਂ ਮੈਨੂੰ ਕੋਈ ਵੀ ਗੱਲ।
ਹਾਂਜੀ। ਨਾਲੇ ਮਤਲਬ ਇਹ ਜਸਟ ਇੱਕ ਵੀਡੀਓ ਆ, ਮਤਲਬ ਕਿ ਕਈ ਜਾਣੇ ਇਹਨੂੰ ਰੀਅਲ ਚ ਸਮਝ ਕੇ ਕਮੈਂਟ ਕਰ ਲੈਂਦੇ ਆ ਤੇ ਉਹ ਥੋੜਾ ਜਿਹਾ।
ਹਾਂ, ਵੀ ਇਹਨਾਂ ਦਾ ਸੁਭਾਅ ਵੀ ਏਦਾਂ ਦਾ ਵਾ, ਸਾਡਾ ਸੁਭਾਅ ਨਹੀਂ ਏਦਾਂ ਦਾ। ਜਿਹੜੇ ਭੈਣ ਭਰਾ ਕਈ ਸਾਨੂੰ ਮਿਲੇ ਆ, ਉਹ ਦੱਸ ਵੀ ਸਕਦੇ ਆ ਤੁਹਾਨੂੰ।
ਹਾਂਜੀ।
ਤੇ ਬਾਕੀ ਇਹ ਆ ਵੀ ਵੀਡੀਓ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਪੈਂਦੇ ਆ।
ਹਾਂਜੀ।
ਤੇ ਇਹ ਹੀ ਜੀ ਸਾਡੀ ਫੈਮਿਲੀ ਇੰਟਰੋ ਤੇ ਇਹ।
ਬਾਕੀ ਹੁਣ ਥੋੜੇ ਕੁ ਦਿਨਾਂ ਤੱਕ ਹੋਰ ਵਲੋਗ ਆਉਣਗੇ, ਜਿੱਦਾਂ ਤੁਹਾਨੂੰ ਦੱਸਿਆ ਵੀ ਘਰ ਦਾ ਥੋੜਾ ਜਿਹਾ ਕੰਮ ਕਰਾਉਣਾ ਵਾ,
ਹਾਂਜੀ,
ਹਾਂ, ਜਦੋਂ ਤਿਆਰੀ ਕਰਾਵਾਂਗੇ ਫਿਰ ਤੁਹਾਨੂੰ ਦੱਸਾਂਗੇ ਨਾਲ।
ਤੇ ਨਾਲ ਨਾਲ ਤੁਹਾਨੂੰ ਉਹ ਵੀ ਦੱਸੀ ਜਾਵਾਂਗੇ ਵੀ ਆਪਾਂ ਆਹ ਚੀਜ਼ ਕਰਾਉਣ ਡੇ ਆ, ਤੇ ਤੁਸੀਂ ਸਾਨੂੰ ਦੱਸਿਓ ਵੀ ਇੱਥੇ ਆਹ ਚੀਜ਼ ਲਾਓ, ਇੱਥੇ ਆਹ ਚੀਜ਼ ਲਾਓ, ਆਪਾਂ ਉਹ ਜ਼ਰੂਰ ਕਰਾਂਗੇ।
ਦਿਖਾਵਾਂਗੇ। ਹਾਂ, ਆ ਵੀ ਵਲੌਗ ਬਣਾਉਣ ਦੇ ਬੜੇ ਦਿਨਾਂ ਦਾ ਮਨ ਬਣ ਡਿਆ ਸੀ, ਵਲੌਗ ਬਣਾਈਆਂ ਟਾਈਮ ਹੀ ਨਹੀਂ ਲੱਗਦਾ।
ਹਾਂਜੀ।
ਤੇ ਹੁਣ ਵੀ ਤੁਸੀਂ ਸੱਚ ਪੁੱਛਦੇ ਤੇ ਕਿੰਨਾ ਟਾਈਮ ਹੋ ਗਿਆ?
ਮੇਰੇ ਖਿਆਲ 9 ਵੱਜ ਗਏ ਹੋਣੇ ਆ।
9 ਵੱਜ ਗਏ। ਹਾਂਜੀ।
ਹਾਂ, 9 ਵੱਜ ਗਏ ਰਾਤ ਦੇ ਤੇ ਹੁਣ ਅਸੀਂ ਵੀਡੀਓ ਵਲੌਗ ਸ਼ੂਟ ਕਰਨ ਡਏ ਵੀ ਹੁਣ ਸਾਡਾ ਟਾਈਮ ਆ, ਕਿਉਂਕਿ ਕਰਨ ਨੂੰ ਵੀ ਕੰਮ ਹੁੰਦਾ, ਪਹਿਲਾਂ ਸਕੂਲ ਜਾਣਾ, ਵੀਡੀਓ ਬਣਾਉਣੀ, ਟਿਊਸ਼ਨ ਤੇ ਆਪਣਾ ਟਾਈਮ ਦੇਣਾ ਤੇ ਜਿਮ ਵੀ ਜਾਣਾ ਇਹਨੇ।
ਜਿੰਮ ਵੀ ਜਾਂਦਾ। ਹਾਂ,
ਤੇ ਫਿਰ ਹੁਣ ਅੱਜ ਜਿਮ ਤੋਂ ਇਹਨੇ ਛੁੱਟੀ ਕੀਤੀ ਸੀ ਤੇ ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ ਆ, ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਨੇ ਆ।
ਹਾਂਜੀ।
ਸਾਰੇ ਪੁੱਛਦੇ ਸੀ ਵੀ ਤੁਹਾਡੇ ਕਿੰਨੇ ਬੱਚੇ ਆ, ਤੇ ਮੈਂ ਕਿਹਾ ਦੱਸ ਦਿੰਨੇ ਆ ਵੀ ਸਾਡੇ ਦੋ ਬੱਚੇ ਆ, ਇੱਕ ਬੇਟੀ ਆ, ਇੱਕ ਬੇਟਾ ਵਾ।
ਬੇਟਾ।
ਬੇਟੀ ਵੱਡੀ ਆ, ਬੇਟਾ ਛੋਟਾ ਵਾ, ਤੇ ਪਰ ਲੱਗਦਾ ਬੇਟਾ ਵੱਡਾ ਵਾ ਤੇ ਬੇਟੀ ਛੋਟੀ ਆ।
ਚਲੋ ਜੀ,
ਤੇ
ਹਾਂ,
ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਥੋੜੇ ਦਿਨਾਂ ਤੱਕ ਅਗਲੇ ਵਲੋਗ ਨਾਲ ਮਿਲਦੇ ਹਾਂ।
ਨੂੰ, ਮਿਲਦੇ ਆ।